Sikh community England में बर्मिंघम सोहो रोड में बड़ी है और सब इत्तेफाक में रहते हैं like brothers, and it is fantastic journey.
ਹਾਂ, ਬਰੀ ਹੈ, ਬਰੀ ਹੈ, ਬਰੀ ਹੈ। Brothers, brothers.
So welcome to Pakistan as well. Thank you.
Thank you ਜੀ, thank you. ਹੁਣੇ ਮੈਂ ਚੈਟ ਜੀਪੀਟੀ ਨਾਲ ਗੱਲਬਾਤ ਕੀਤੀ ਤੇ ਉੱਥੋਂ ਮੈਨੂੰ ਪਤਾ ਲੱਗਿਆ ਇਹ ਮੋਨੂਮੈਂਟ ਦੋ ਹਜ਼ਾਰ ਸੱਤ ਵਿੱਚ ਬਣ ਕੇ ਕੰਪਲੀਟ ਹੋਈ ਸੀ। ਤੁਸੀਂ ਐਂ ਦੱਸੋ, ਮੇਰੇ ਤੋਂ ਪੈਸੇ ਕਿਉਂ ਨਹੀਂ ਲੈਣੇ?
मेहमान है यार हमारे आप।
ਮਹਿਮਾਨਾਂ ਨੂੰ ਪੈਸੇ ਨਹੀਂ ਲੈਂਦੇ। ਵੇਖ ਲਓ ਯਾਰ, ਕਿੰਨੇ ਚੰਗੇ ਬੰਦੇ ਆ। ਇੰਡੀਆ ਵਾਲਿਓ, ਪਾਕਿਸਤਾਨ ਆਓ, ਤੁਹਾਡੀ ਰਿਸਪੈਕਟ ਸਾਰਿਆਂ ਨਾਲੋਂ ਵੱਧ ਪਾਕਿਸਤਾਨ ਚ ਹੋਊਗੀ, ਮੇਰੀ ਗਾਰੰਟੀ ਆ। ਚੱਲੇ ਆ ਜੀ, ਆ ਜਾ, ਤੁਹਾਨੂੰ ਪਿਸ਼ਾਵਰ ਲੈ ਚੱਲੀਏ, ਉਸ ਤੋਂ ਬਾਅਦ ਅਫਗਾਨਿਸਤਾਨ ਲੈ ਚੱਲਦੇ ਆ। ਆਹ ਦੇਖੋ ਜੀ, ਟਰੱਕ ਕਿੱਡਾ ਸੋਹਣਾ ਲਿਸ਼ਕਾਇਆ ਹੋਇਆ ਬਾਈ ਦਾ, ਇੱਕ ਉਹ ਖੜਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ। ਵਾਹਿਗੁਰੂ ਨੇ ਵਾਹਿਗੁਰੂ ਨੇ ਮਿਹਰ ਕੀਤੀ ਤੇ ਦਰਸ਼ਨ ਦੇ ਦਿੱਤੇ ਆ ਜੀ। ਪੇਸ਼ਾਵਰ ਦੇ ਵਿੱਚ ਵੀ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ। ਲਓ ਜੀ, ਨਵੀਂ ਜਗ੍ਹਾ ਤੇ ਆ ਗਏ ਆ, PAKISTAN MONUMENT। ਸਹੀ ਕਿਹਾ? ਸਹੀ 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 ਕਿਹਾ, ਸਹੀ ਕਹਿਣ ਲੱਗ ਗਿਆ ਮੈਂ ਹੌਲੀ ਹੌਲੀ। ਅੰਗਰੇਜ਼ੀ 'ਚ ਹੱਥ ਟੈਟ ਆ, ਕੀ ਕਰੀਏ? ਵੱਖਰੀ ਗੱਲ ਆ, ਕੈਨੇਡਾ 'ਚ ਦਸ ਸਾਲ ਹੋ ਗਏ ਰਹਿੰਦੇ ਨੂੰ, ਅੰਗਰੇਜ਼ੀ ਤਾਂ ਟੈਟ ਹੀ ਰਹਿਣਾ ਕੰਮ। ਵਧੀਆ ਜੀ, ਤੁਸੀਂ ਸੁਣਾਓ ਕਿਵੇਂ ਹੋ? Welcome ਜੀ। ਦੂਰੋਂ ਹਾਕਾਂ ਪੈਂਦੀਆਂ, ਕਿੱਦਾਂ ਸਰਦਾਰ ਜੀ ਕਹਿੰਦੇ। ਜੇ ਇਹਨੂੰ ਕਿਤੇ ਪੰਜਾਬੀ ਆਉਂਦੀ ਹੁੰਦੀ, ਇਹਨੇ ਵੀ ਮੈਨੂੰ ਕਹਿ ਦੇਣਾ ਕਿੱਦਾਂ ਸਰਦਾਰ ਜੀ। ਚੈੱਕ ਕਰੋ।
ਚੈੱਕ ਕਰੋ ਵੀਡੀਓ ਕਾਲ ਤੇ।
ਕੀ ਹਾਲ ਚਾਲ? ਮੇਲਾ ਲੱਗਿਆ ਹੋਇਆ ਜੀ। ਕੀ ਹਾਲ ਚਾਲ?
सारे आती है, सारे आती ने का है ना।
बजाऊं आपके लिए?
हाँ हाँ, बजा दो।
अजान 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 है हमारे मजहब में नहीं, अजान का वक्त होता है, इसको बंद किया जाता है।
कौन सा? हाँ, अजान मगरिब शुरू है।
बस ठीक है, कोई बात नहीं।
मगर यहाँ पर कुछ ओए, इस तरह करो, ए, इस तरह मत करे।
Travel Singh,
ए, इधर इस तरह है।
ये सोलह प्रो मैक्स है <laughs> और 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 वन टेराबाइट है, वन टेराबाइट है।
हाँ, हमारे साथ सेवनटीन प्रो मैक्स है, सेवनटीन। ये टू, ये सिक्स टेराबाइट है, सेवनटीन प्रो मैक्स।
नहीं भाई, आप
ना ना, दासी रखो बस, खबर खत्म। ओए, बहू करो, बहू बहू इस तरह बहू बहू करो।
बहू बहू क्या होता है?
हाँ, दासी बहू, आओ जागो बाबू, इस तरह है।
बहू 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 बहू। आप कहाँ से हो? सारे लोग कहाँ से हो? पेशावर से?
हम यूरोप से, यूरोप से, यूरोप से। हाँ हाँ, यूरोप।
यूरोप से हो आप? यूरोप से कौन से देश से हो?
हाँ, जर्मनी से हूँ।
कौन सी कंट्री?
हाँ, फ्रैंकफर्ट से।
जर्मनी, वाह, फ्रैंकफर्ट से।
यस।
अच्छा है यार, मैं भी जाना चाहता हूँ जर्मनी, जाऊंगा।
हम वजीरिस्तान के, वजीरिस्तान के, नॉर्थ वजीरिस्तान, शुमाली वजीरिस्तान।
आप पेशावर से?
नहीं, वजीरिस्तान से। वो एक ऐसा इलाका है जो लोग मतलब फ़लस्तीन से भी वो समझते हैं ना।
वजीरिस्तान कहाँ पे है?
आप लोगों को पता नहीं है वजीरिस्तान का?
Sikh community England में बर्मिंघम सोहो रोड में बड़ी है और सब इत्तेफाक में रहते हैं like brothers, and it is fantastic journey.
हाँ, बड़ी है, बड़ी है, बड़ी है। Brothers, brothers.
So welcome to Pakistan as well. Thank you.
Thank you ਜੀ, thank you.
ਸੋ ਬਾਈ ਸੀਗਾ ਇੰਗਲੈਂਡ ਤੋਂ, ਇਹਨਾਂ ਨੇ ਮੈਨੂੰ ਦੂਰੋਂ ਹੀ ਆਵਾਜ਼ ਮਾਰਤੀ, ਸ਼ਾਇਦ ਤੁਹਾਨੂੰ ਵੀਡੀਓ 'ਚ ਸੁਣੀ ਹੋਊਗੀ, ਸਰਦਾਰ ਜੀ ਸਰਦਾਰ ਜੀ ਕਹਿ ਕੇ। ਤੇ ਬਾਕੀ ਹਮਜ਼ਾ ਕਹਿੰਦਾ ਹੋਣਾ ਯਾਰ,
ਨਹੀਂ, ਆਪਾਂ ਹੁਣ ਜੇ ਘੁੰਮਣ ਨਿਕਲੇ ਤਾਂ ਫਿਰ ਘੁੰਮਣਾ ਹੀ ਹੈ ਨਾ।
ਹਮਜ਼ਾ ਕਹਿੰਦਾ ਹੋਣਾ ਵੀ ਮੈਨੂੰ ਲੇਟ, ਕਹਿੰਦਾ ਮੈਨੂੰ ਲੇਟ ਕਰਾਈ ਜਾਂਦਾ।
ਬਾਕੀ ਕੰਮ ਬਾਅਦ ਚੋਂ, ਪਹਿਲਾਂ ਪਹਿਲਾਂ ਆਪਣਾ ਕੰਮ ਪੂਰਾ ਕਰ ਲਈਏ।
ਪਹਿਲਾਂ ਪਹਿਲਾਂ ਤੁਹਾਡੇ ਅੱਬੂ ਤੇ ਅੰਮੀ ਨੂੰ ਸੌਰੀ, ਮੈਂ ਬੰਦਾ ਲੇਟ ਕੀਤਾ ਹੋਇਆ ਤੁਹਾਡਾ, ਪਰ ਇਹ ਮੇਰੇ ਨਾਲ as a guide, as a ਭਰਾ ਘੁੰਮ ਰਿਹਾ, ਕਿਉਂਕਿ ਮੈਨੂੰ ਕਿਸੇ ਦੀ ਲੋੜ ਹੈ ਤੇ ਉਹ ਮੇਰੀ ਲੋੜ ਪੂਰੀ ਕਰ ਰਿਹਾ। ਲਓ ਜੀ, ਆਪਾਂ ਪਹੁੰਚ ਗਏ ਆ। ਇੱਥੇ ਚੈੱਕ ਕਰੋ, ਇੱਥੇ ਗੱਡੀਆਂ ਗੁੱਡੀਆਂ ਮਤਲਬ ਜਿਹੜੀਆਂ ਚਵਾਕਾਂ ਦੇ ਚਲਾਉਣ ਵਾਲੀਆਂ ਹੁੰਦੀਆਂ, ਮੈਂ ਅੱਗੇ ਨਿਕਲਿਆ ਆ, ਉਹ ਸਾਰਾ ਕੁਝ ਹੈਗਾ ਇੱਥੇ। ਬੜੀ ਸੋਹਣੀ ਜਗ੍ਹਾ, ਮੇਲਾ ਮੇਲੀਆਂ ਦਾ ਤੇ ਯਾਰਾ ਬੇਲੀਆਂ ਦਾ ਇਹ ਹਿਸਾਬ ਆ ਇੱਥੇ, ਮੇਲੇ ਵਾਲਾ ਹਿਸਾਬ ਆ ਇੱਥੇ। ਤੇ ਖੋਪਾ ਵੀ ਖਾ ਲਿਆ ਸੀ ਤੇ ਇੱਕ ਹੋਰ ਬਾਈ ਖੋਪੇ ਵਾਲਾ ਖੜਾ, ਖਾਣਾ ਯਾਰ ਸਵਾਦ ਖੋਪਾ, ਸ਼੍ਰੀਲੰਕਾ ਦਾ ਖੋਪਾ ਕਹਿੰਦੇ।
ਖਾ ਲਿਆ, ਖਾ ਲਿਆ।
वापसी ਤੇ एक और खाऊंगा। नहीं पर यार शॉपर में क्या करना है, आप यही हो। ਆ ਗਿਆ ਜੀ ਗੇਟ, ਉੱਤੇ ਲਿਖਿਆ ਹੋਇਆ PAKISTAN MONUMENT। ਲਓ ਜੀ, ਮੋਨੂਮੈਂਟ ਤੇ ਆਪਾਂ ਜਮਾਂ ਕੋਲੇ ਪਹੁੰਚ ਚੁੱਕੇ ਹਾਂ। ਦੇਖੋ ਕਿੱਡਾ ਸੋਹਣਾ ਬਣਾਇਆ ਹੋਇਆ। ਤੇ ਇਹ ਕੀ ਦਰਸਾਉਂਦਾ ਯਾਰ ਮੈਨੂੰ ਦੱਸ, ਇਹ ਚਾਰੇ ਸਟੇਟਾਂ ਬਾਰੇ ਦੱਸਦਾ ਜਿਹੜੀਆਂ ਚਾਰ,
ਸੂਬੇ ਪਾਕਿਸਤਾਨ ਦੇ ਪੰਜਾਬ, ਸਿੰਧ, ਖੈਬਰ ਪਖਤੂਨਖਵਾ ਤੇ ਸਿੰਧ, ਕੇ ਪੀ।
ਇਹ ਚਾਰੇ ਬਾਰੇ, ਚਾਰਿਆਂ ਦਾ ਕਲਚਰ ਦੱਸਿਆ ਹੋਇਆ ਇੱਥੇ ਹਨਾ। ਬੜੀ ਸੋਹਣੀ ਜਗ੍ਹਾ ਬਣੀ ਹੋਈ ਆ ਯਾਰ, ਟੂਰਿਸਟ ਵੀ ਕਾਫੀ ਆਏ ਹੋਏ ਆ। ਤੇ ਇੱਥੇ ਲਿਖਿਆ ਹੋਇਆ ਕਿਹੜੇ ਸੂਬਾ ਕਿੱਧਰਲਾ ਵਾ,
ਲਿਖਿਆ ਤਾਂ ਨਹੀਂ।
ਲਿਖਿਆ ਨਹੀਂ ਹੈਗਾ ਹਨਾ, ਦੇਖਣਾ ਹੀ ਪੈਣਾ ਕਿਹੜੀਆਂ ਜਗ੍ਹਾ ਕਿੱਧਰਲੇ ਸੂਬੇ ਦੀਆਂ ਬਣੀਆਂ ਹੋਈਆਂ। ਉਹ ਤਾਂ ਲਾਹੌਰ ਹੀ ਆ ਗਿਆ ਸਾਹਮਣੇ ਜਿਹੜਾ, ਕਿਉਂਕਿ ਉਹਦੇ ਵਿੱਚ ਉਹ ਸਾਰੀਆਂ ਚੀਜ਼ਾਂ ਹੈਗੀਆਂ ਲਾਹੌਰ ਵਾਲੀਆਂ।
ਇੱਧਰ ਵੀ ਕਾਇਦੇ ਆਜ਼ਮ ਹੀ ਆ ਗਿਆ, ਇੱਧਰ ਵੀ ਕਾਇਦੇ ਆਜ਼ਮ ਹੀ ਪਾਇਆ ਹੋਇਆ।
ਹੈਂ ਨਹੀਂ, ਇੱਧਰ ਇਸਲਾਮਾਬਾਦ ਦੀ ਮੌਸਕ ਆ ਗਈ। ਮੈਨੂੰ ਲੱਗਦਾ ਮਿਕਸ ਹੀ ਕੀਤਾ ਹੋਇਆ ਸਾਰੇ ਪਾਸੇ। ਪਾਕਿਸਤਾਨ ਦੇ ਚਾਰੇ ਸੂਬਿਆਂ ਦਾ ਨਾਂ ਲਈ
ਪੰਜਾਬ, ਸਿੰਧ, ਖੈਬਰ ਪਖਤੂਨਖਵਾ ਤੇ ਚੌਥਾ ਕਿਹੜਾ ਰਹਿ ਗਿਆ ਹੈ?
ਪੰਜਾਬ, ਸਿੰਧ, ਬਲੋਚਿਸਤਾਨ।
ਸਰਹੰਦ,
ਸਿੰਧ, ਬਲੋਚਿਸਤਾਨ, ਬਲੋਚਿਸਤਾਨ ਰਹਿ ਗਿਆ।
ਪੰ ਉਹ ਚ ਚਲੋ ਤੁਸੀਂ ਬੋਲਦੇ ਹੋ ਤੇ ਕੀ ਸੀਗਾ?
ਨਹੀਂ, ਸਾਡੀ ਮੇਰੀ ਤਸਵੀਰ ਨਹੀਂ ਆਣੀ ਚਾਹੀਦੀ ਮੈਂ। ਪੰਜਾਬ,
ਪੰਜਾਬ, ਸਿੰਧ, ਖੈਬਰ ਪਖਤੂਨਖਵਾ, ਬਲੋਚਿਸਤਾਨ, ਕੇ ਪੀ ਕੇ ਉਹੀ ਹੋ ਗਿਆ।
ਕੇ ਪੀ ਕੇ।
ਕੈਬਿਕ ਵੀ ਪੰਜਾਬ, ਸਿੰਧ, ਬਲੋਚਿਸਤਾਨ ਤੇ ਖਾਈਬਰ।
ਖੈਬਰ ਪਖਤੂਨਖਵਾ, ਕੇ ਪੀ ਕੇ।
ਓਕੇ, ਸੋ ਇਹ ਚਾਰ ਸੂਬੇ ਆ, ਇਹ ਚਾਰ ਸੂਬਿਆਂ ਦੀ ਸ਼ਾਨ ਇਹ ਚਾਰ ਇਹਨਾਂ ਨੇ। ਆਹ ਇਹਨੂੰ ਕੀ ਕਹਿੰਦੇ, ਕੀ ਆ ਇਹ, ਮਨਾਰ ਹੈ ਵੀ?
ਮੋਨੂਮੈਂਟ ਬਣਾਇਆ ਹੋਇਆ ਨਾ,
ਨਹੀਂ, ਇਹ ਜਿਹੜੀ ਆ ਨਾਰੀਅਲ ਦੇ ਪੀਸ ਵਾਂਗੂ ਬਣਾਇਆ, ਕੀ ਆ ਇਹ?
ਵੈਸੇ ਡਿਜ਼ਾਈਨਿੰਗ ਦਿੱਤਾ ਹੋਇਆ ਇਹਨੂੰ।
ਅੱਛਾ, ਡਿਜ਼ਾਈਨ ਕੀਤਾ ਹੋਇਆ।
ਹਾਂ,
ਮੈਨੂੰ ਤਾਂ ਇਹਨੂੰ ਵੇਖ ਕੇ ਖੋਪਾ ਹੀ ਚੇਤੇ ਆ ਗਿਆ ਜਿਹੜਾ ਹੁਣੇ ਖਾ ਕੇ ਹਟਿਆ। ਬੜਾ ਸੋਹਣਾ ਖੋਪਾ ਵੀ ਸਵਾਦ ਸੀ ਤੇ ਇਹ ਵੀ ਬਹੁਤ ਸੋਹਣੇ ਆ।
ਇੱਥੋਂ ਸਾਰੇ ਇਸਲਾਮਾਬਾਦ ਦਾ ਵਿਊ ਆ ਜੀ। ਛੋਟੀ ਜੀ ਮਾਊਂਟੇਨ ਚੜ੍ਹ ਕੇ ਆਏ ਆ, ਉਹ ਤੋਂ ਫਿਰ ਆਏ ਹਾਏ ਹਿਚਕੀ। PAKISTAN MONUMENT ਤੋਂ ਉੱਤੋਂ ਤੁਹਾਨੂੰ ਜਿਵੇਂ ਦੱਸਿਆ ਸੀ ਸਾਰੇ ਇਸਲਾਮਾਬਾਦ ਦਾ ਵਿਊ ਦਿਸਦਾ। ਤੇ ਤੁਹਾਨੂੰ ਮੈਂ ਹੁਣ ਜ਼ੂਮ ਕਰਕੇ ਜਿਹੜੇ ਇਹਨਾਂ ਦੇ ਮੇਨ ਮੇਨ ਪਾਰਟ ਆ, ਬਿਲਡਿੰਗਸ, ਉਹ ਦਿਖਾਉਣਾ ਜੀ। ਜਿਵੇਂ ਆਹ ਦੇਖੋ, ਆਹ ਇਹਨਾਂ ਦਾ ਚੰਗਾ ਖਾਸਾ ਵਧੀਆ ਏਰੀਆ ਬਣਾਇਆ ਹੋਇਆ। ਤੇ ਦੂਜੇ ਪਾਸੇ ਜੇ ਗੱਲ ਕਰੀਏ ਇੱਥੋਂ ਦਾ ਜਿਹੜਾ ਸਾਰਿਆਂ ਨਾਲੋਂ ਵੱਡਾ ਮਾਲ ਆ, ਉਹਦੀਆਂ ਬਿਲਡਿੰਗਾਂ ਜਿਹੜੀਆਂ ਆ ਥੱਲੇ ਮਾਲ ਆ ਤੇ ਉੱਤੇ ਆਹ ਵੱਡੇ ਵੱਡੇ ਟਾਵਰ ਬਣਾਏ ਹੋਏ ਆ। ਬਾਕੀ ਥੋੜੀਆਂ ਬਹੁਤੀਆਂ ਬਿਲਡਿੰਗਾਂ ਉਧਰ ਵੀ ਹੈਗੀਆਂ। ਤੇ ਆਹ ਮੌਸਕ ਆ ਗਈ ਜਿੱਥੋਂ ਆਪਾਂ ਆਏ ਆ, ਮੌਸਕ ਆ ਰਹੀ। ਵੈਸੇ ਜ਼ੂਮ ਕੀਤਾ ਹੋਇਆ ਉਦਾਂ ਇੰਨੀ ਦੂਰ ਆ ਇੱਥੋਂ, ਤਕਰੀਬਨ ਸਾਨੂੰ ਪੰਦਰਾਂ ਕੁ ਮਿੰਟ ਲੱਗੇ ਇੱਥੇ ਆਉਣ ਨੂੰ। ਤੇ ਉਹ ਏਰੀਆ ਸਾਰਾ ਇਹ ਦੇਖ ਲਓ ਜੀ, ਇਸਲਾਮਾਬਾਦ ਸਿਟੀ ਦਾ ਪੂਰਾ ਵਿਊ। ਉਹ ਥੱਲੇ ਕੀ ਨਕਸ਼ਾ ਬਣਾਇਆ ਹੋਇਆ ਪੰਜਾਬ ਦਾ ਥੱਲੇ, ਉਹ ਦੇ ਆਹ ਵਾਲਾ ਚਿੱਟਾ ਜਿਹਾ, ਆਹ ਵੇਖ, ਇਹ 'ਚ ਦੇਖ, ਆਹ ਦੇਖ,
ਨਹੀਂ, ਨਕਸ਼ੇ ਨਹੀਂ, ਉਦਾਂ ਹੀ ਡਿਜ਼ਾਈਨ।
ਉਹਦੇ ਡਿਜ਼ਾਈਨ। ਹੁਣੇ ਮੈਂ ਚੈਟ ਜੀਪੀਟੀ ਨਾਲ ਗੱਲਬਾਤ ਕੀਤੀ ਤੇ ਉੱਥੋਂ ਮੈਨੂੰ ਪਤਾ ਲੱਗਿਆ ਇਹ ਮੋਨੂਮੈਂਟ ਦੋ ਹਜ਼ਾਰ ਸੱਤ ਵਿੱਚ ਬਣ ਕੇ ਕੰਪਲੀਟ ਹੋਈ ਸੀ ਤੇ ਤਿੰਨ ਸਾਲ ਲੱਗੇ ਇਹਨੂੰ ਬਣਾਉਣ ਦੇ ਵਾਸਤੇ। ਤੇ ਉਹੀ ਇਹ ਮਿਊਜ਼ੀਅਮ ਆ ਇੱਥੋਂ ਦੇ ਕਲਚਰ ਦਾ, ਇੱਥੋਂ ਦੇ ਜਿਹੜੇ ਲੋਕਾਂ ਨੇ ਲੜ ਕੇ ਆਜ਼ਾਦੀ ਲਈ ਉਹਦਾ। ਇਹਦੇ ਵਿੱਚ ਚਾਰ ਵੱਡੀਆਂ ਪੰਖੜੀਆਂ ਜਿਹੜੀਆਂ ਪੱਤਿਆਂ ਦੀਆਂ ਬਣੀਆਂ ਹੋਈਆਂ ਤੇ ਤਿੰਨ ਛੋਟੀਆਂ। ਇਹ ਮਤਲਬ ਜਿਹੜੇ ਆ ਚਾਰ ਬਣੀਆਂ ਹੋਈਆਂ, ਇੱਥੋਂ ਦੇ ਚਾਰ ਸੂਬੇ ਆ, ਤਿੰਨ ਉਹ ਆ ਜਿਵੇਂ ਆਜ਼ਾਦ ਕਸ਼ਮੀਰ ਜਾਂ ਹੋਰ ਜਿਵੇਂ ਬਲੋਚਿਸਤਾਨ, ਹੋਰ ਏਰੀਏ ਜਿਹੜੇ ਇੱਥੋਂ ਦੇ ਇਹਨਾਂ ਨੇ ਬਾਅਦ ਚ ਲਏ ਆ, ਉਹ ਉਹਨਾਂ ਵਾਸਤੇ ਬਣਾਈਆਂ ਹੋਈਆਂ। ਤੇ ਇਹ ਸੀਗੀ ਮੋਨੂਮੈਂਟ, ਜੇ ਵੀਡੀਓ ਸਹੀ ਆ ਰਹੀ ਆ। ਤੇ ਆਪਾਂ ਹੁਣ ਇਸ ਤੋਂ ਬਾਅਦ ਇੱਥੋਂ ਨਿਕਲਦੇ ਆ, ਇੱਕ ਅੱਧੀ ਫੋਟੋ ਖਿਚਾ ਕੇ ਇੱਥੇ, ਤੇ ਇਸ ਤੋਂ ਬਾਅਦ ਟਰਾਈ ਕਰਾਂਗੇ ਰਾਵਲਪਿੰਡੀ ਸਟੇਸ਼ਨ ਤੇ ਜਾਣ ਦੀ। ਸਟੇਸ਼ਨ ਤੇ ਜਾ ਕੇ ਉੱਥੋਂ ਦੇ ਬੋਰਡ ਦੇ ਨਾਲ ਬਸ ਫੋਟੋ ਖਿਚਾਉਣੀ ਆ ਥੋੜੀ ਜਿਹੀ, ਇੰਨਾ ਕੀ ਕੰਮ ਆ, ਤੇ ਟਰਾਈ ਕਰਦੇ ਆ।
टिकटॉक बनाओ इधर से हम आ रहे हैं ना हमारे मोबाइल से।
अच्छा, फोटो खींचनी है, फोटो खींच लेते हैं जी, वीडियो बना लेते हैं।
वीडियो बनाओ।
वीडियो में बोलें क्या?
नहीं, हम दोनों का वीडियो बनाओ।
नहीं नहीं, कुछ नहीं वो।
हम उधर से आ रहे हैं इस वीडियो।
ਓ ਜੀ, ਬਹੁਤ ਸੋਹਣੀ ਜਗ੍ਹਾ ਸੀ ਇਹ। ਦੋ ਜਗ੍ਹਾ ਇੱਥੋਂ ਦੀਆਂ ਜ਼ਿਆਦਾ ਫੇਮਸ ਸੀਗੀਆਂ, ਮੌਸਕ ਤੇ ਇਹ ਜਗ੍ਹਾ, ਤੇ ਆਪਾਂ ਦੋਨੇ ਦੇਖ ਚੁੱਕੇ ਆ ਤੇ ਬੜਾ ਵਧੀਆ ਸੀਗਾ ਅੱਜ ਦਾ ਦਿਨ। ਤੇ ਹੁਣ ਇੱਥੋਂ ਨਿਕਲਦੇ ਆ, ਬੈਗ ਟੰਗ ਲਏ ਆ ਤੇ ਚੱਲੀਏ। ਕਾਫੀ ਟੂਰਿਸਟ ਆ ਰਹੇ ਆ, ਨਿਆਣੇ ਨੂਣੇ ਬਹੁਤ ਜ਼ਿਆਦਾ ਆ ਰਹੇ ਆ। ਸਮੋਸਾ ਖਾਓ। ਆਪਾਂ ਚੜਨ ਲੱਗੇ ਆ ਮੈਟਰੋ। ਕੀ ਸੀਗਾ? ਉਹ ਖੜੀ ਆ ਜੀ ਮੈਟਰੋ, ਉਹ ਤੇ ਚੜ ਕੇ ਆਪਾਂ ਅੱਗੇ ਬੱਸ ਸਟਾਪ ਤੇ ਜਾਣਾ। ਇਹ ਬਣਾਉਣੇ ਆ। ਵਧੀਆ ਇਨਵੈਸਟਮੈਂਟ ਆ ਜੀ ਪਾਕਿਸਤਾਨ ਦੀ, ਨਵੀਂ ਚੀਜ਼ ਦੇਖਣ ਨੂੰ ਮਿਲੀ ਆ ਤੇ ਬੜੀ ਸੋਹਣੀ ਟ੍ਰੇਨ ਆ। ਇੱਥੇ ਵੀਡੀਓ ਬਣਾਉਣੀ ਮਨਾ ਸੀ ਸਟੇਸ਼ਨ ਤੇ, ਮੈਂ ਕਿਹਾ ਚੱਲ ਥੋੜੀ ਜਿਹੀ ਤੁਹਾਨੂੰ ਦਿਖਾ ਦਈਏ। ਇੱਥੇ ਬਣਾ ਲਵਾਂ। ਆਹ ਦੇਖ ਲਓ, ਆਹ ਬੰਦੇ ਖੜੇ ਸਾਡੇ ਵਰਗੇ ਸਾਰੇ।
ਇਹ ਆ ਜੀ ਮੈਟਰੋ ਤੇ ਆ ਮੈਟਰੋ ਸਟੇਸ਼ਨ। ਬੱਸ ਦੇ ਵਾਂਗੂ ਹੀ ਆ ਬੱਸ, ਬੜੀ ਸੋਹਣੀ ਜਗ੍ਹਾ ਚੀਜ਼ ਬਣਾਈ ਹੋਈ ਆ। ਅੱਛਾ, ਟਾਇਰ ਟੂਰ ਲੱਗੇ ਆ ਸਾਰੇ, ਘੈਂਟ ਚੀਜ਼ ਆ। ਅੱਛਾ, ਇੱਥੋਂ ਕੀ ਇੱਥੇ ਟਿਕਟ ਦਿਖਾਉਣੀ ਆ ਦੁਬਾਰੇ?
ਬਸ ਥੱਲੇ ਉਤਰਨਾ ਹੁਣ।
ਇੱਕ ਹੋਰ ਤੇ ਇਦਾਂ ਦੀ ਸੜਕ ਆ ਤੁਸੀਂ ਦੇਖ ਲਓ ਜਿਹਦੇ ਤੇ ਮੈਟਰੋ ਚੱਲਦੀ ਆ। ਚਲੋ ਹੁਣ ਆਪਾਂ ਥੱਲੇ ਜਾ ਕੇ ਗੱਲ ਕਰਦੇ ਆ। ਸੋਹਣੀ ਚੀਜ਼ ਆ ਜੀ, ਤੇ ਮੈਂ
मशहूर है भाई, हर किसी लोग ने हमारे
ਮੈਂ ਆਪਦੀ ਭਾਣਜੀ ਵਾਸਤੇ ਲਈ ਆ ਇਹ, ਜਿੰਦ ਕੌਰ ਲਈ। ਠੀਕ ਹੈ ਜੀ, ਕਰ ਦਿਓ ਪੈਕ। ਲਓ ਜੀ, ਦਾਲ ਆ ਚੁੱਕੀ ਹੈ, ਨਾਲ ਦੋ ਰੋਟੀਆਂ ਆ ਚੁੱਕੀਆਂ, ਤੇ ਹੁਣ ਖਾਣੇ ਆ ਤੇ ਫੇਰ ਵੇਖਦੇ ਆ ਕੀ ਕਰਨਾ ਅੱਗੇ, ਹੈ ਕਿ ਨਹੀਂ? ਖਾ ਲਈ ਆ ਤੇ ਢਿੱਡ ਤੇ ਹੱਥ ਫੇਰ ਲਿਆ। ਹੁਣ ਚੜ੍ਹਨੀ ਆ ਬੱਸ ਟੂ ਪੇਸ਼ਾਵਰ, ਤੇ ਹੁਣ ਬੱਸ ਲੱਭਦੇ ਆ ਤੇ ਬਹਿੰਦੇ ਆ।
ਹਾਂਜੀ, ਚੱਲੇ ਹੋ ਫਿਰ?
ਚੱਲੇ ਆ ਜੀ।
ਰਹਿ ਲਓ ਯਾਰ ਹੋਰ।
ਤੁਸੀਂ ਰਹਿ ਲਓ।
ਦੋ ਦਿਨ ਹੀ ਲਿਆ ਹਲੇ।
ਹਾਂ, ਤੁਸੀਂ ਰਹਿ ਲਓ।
ਰਹਿ ਲਓ।
ਆ ਜਾ, ਤੁਹਾਨੂੰ ਪੇਸ਼ਾਵਰ ਲੈ ਚੱਲੀਏ।
ਘਰ ਦੇ ਵੇਖਦੇ ਹੁਣ ਕਿੱਥੇ ਰਹਿ ਗਏ।
ਪੇਸ਼ਾਵਰ ਲੈ ਚੱਲਦੇ ਤੁਹਾਨੂੰ, ਉਸ ਤੋਂ ਬਾਅਦ ਅਫਗਾਨਿਸਤਾਨ ਲੈ ਚੱਲਦੇ ਆ।
ਅਗਲੀ ਵਾਰ।
ਚੱਲ ਠੀਕ ਆ, ਫਿਰ ਮਿਲਦੇ ਆ। ਬਹੁਤ ਵਧੀਆ ਟਾਈਮ ਰਿਹਾ ਹਮਜ਼ਾ ਨਾਲ, ਆਰਾਮ ਨਾਲ ਜਾਂਦੇ ਆ। ਓਕੇ, ਚੱਲ ਬਾਏ ਬਾਏ, ਟੇਕ ਕੇਅਰ, ਧਿਆਨ ਨਾਲ ਜਾਈ। ਓਕੇ, ਨੰਨਾ ਮੁੰਨਾ ਬੱਚਾ ਤੋਂ ਧਿਆਨ ਨਾਲ ਜਾਈ।
ਓਪਨ।
Okay, bye bye ਜੀ। ਹਮਜ਼ਾ ਨੂੰ ਕਰਕੇ ਬਾਏ ਬਾਏ ਆਪਾਂ ਬਹਿ ਗਏ ਆ ਬੱਸ ਦੇ ਵਿੱਚ ਤੇ ਸ਼ਾਮਾਂ ਪੈਣ ਲੱਗ ਗਈਆਂ ਤੇ ਤਕਰੀਬਨ ਦੋ ਘੰਟੇ ਦਾ ਸਫ਼ਰ ਅਜੇ ਰਹਿੰਦਾ, ਰਾਤ ਹੋ ਜਾਣੀ ਆ ਉੱਥੇ ਪਹੁੰਚ ਕੇ। ਨਵਾਂ ਸ਼ਹਿਰ, ਨਵਾਂ ਸਾਰਾ ਕੁਝ ਆ। ਥੋੜ੍ਹਾ ਬਹੁਤਾ ਦਿਲ 'ਚ ਹੈਗਾ ਵੀ ਨਵੀਂ ਜਗ੍ਹਾ ਚੱਲੇ ਆ, ਕਿੱਦਾਂ ਹੋਊਗਾ, ਪਰ ਰੱਬ ਨੇ ਸਾਰਾ ਕੁਝ ਸਹੀ ਲਿਖਿਆ ਹੋਇਆ ਤੇ ਸਹੀ ਹੀ ਹੋਣਾ ਵਾ। ਤੇ ਆਪਾਂ ਪੇਸ਼ਾਵਰ ਪਹੁੰਚਦੇ ਆ ਤੇ ਉੱਥੇ ਦੇਖਦੇ ਆ ਕੀ ਕਰਨਾ। ਪਹਿਲਾਂ ਜਾਊਂਗਾ ਗੁਰਦੁਆਰਾ ਸਾਹਿਬ, ਮੱਥਾ ਟੇਕੂੰਗਾ ਤੇ ਉਸ ਤੋਂ ਬਾਅਦ ਹੋਟਲ ਵਗੈਰਾ ਲੱਭੂੰਗਾ ਤੇ ਉੱਥੇ ਰਹੂੰਗਾ। ਸਵੇਰੇ ਆਪਾਂ ਟੈਕਸੀ ਫੜ ਕੇ ਆਪਦੀ ਤੇ ਅਗਲਾ ਸਫ਼ਰ ਸ਼ੁਰੂ ਕਰ ਦੇਣਾ। ਤੇ ਐਕਸਾਈਟਡ ਆ ਅਗਲੇ ਸਫ਼ਰ ਵਾਸਤੇ, ਥੋੜ੍ਹਾ ਦਿਲ 'ਚ ਡਰ ਵੀ ਆ ਤੇ ਡਰ ਹੋਣਾ ਵੀ ਚਾਹੀਦਾ, ਜਦੋਂ ਬੰਦਾ ਡਰਦਾ ਤੇ ਕੰਮ ਉਦੋਂ ਹੀ ਸਿੱਧੇ ਹੁੰਦੇ ਆ। ਟੌਫੀ ਚੂਸ ਰਿਹਾ ਸੀਗਾ, ਕੈਨੇਡਾ ਤੋਂ ਲਿਆਂਦੀਆਂ ਹੋਈਆਂ ਹਾਲਸ ਹਾਲਸ ਮੁੱਕ ਚੱਲੀਆਂ। ਹੁਣ ਦੇਖਦੇ ਆ ਇੱਥੋਂ ਕੋਈ ਲੱਭਦੇ ਆ ਉਹੋ ਜਿਹੀਆਂ ਗੋਲੀਆਂ ਸਿਮਲਰ ਜਿਹੀਆਂ। ਤੇ ਬਾਕੀ ਸਫ਼ਰ ਚੱਲ ਰਿਹਾ ਬੱਸ ਦਾ ਬੜਾ ਵਧੀਆ। ਹੁਣ ਮੇਰਾ ਜੀ ਕਰਦਾ ਵੀ ਮੈਂ ਘੰਟਾ ਕੁ ਸੌਂ ਜਾਵਾਂ, ਕਿਉਂਕਿ ਮੈਂ ਰਾਤ ਸਿਰਫ ਤੇ ਸਿਰਫ ਤਿੰਨ ਘੰਟੇ ਸੁੱਤਾ ਸੀ। ਪੰਜ ਵਜੇ ਸੁੱਤਾ, ਤਿੰਨ ਅੱਠ ਤਿੰਨ ਘੰਟੇ ਸੁੱਤਾ, ਅੱਠ ਵਜੇ ਉੱਠ ਖੜਿਆ। ਫਿਰ ਮੈਂ ਵਲੌਗ ਜਿਹੜਾ ਐਡਿਟ ਕੀਤਾ ਸੀਗਾ ਨਾ, ਉਹ ਮੈਂ ਗਲਤੀ ਨਾਲ ਆਪਦੇ ਪੁਰਾਣੇ ਚੈਨਲ 'ਤੇ ਪਾਤਾ ਤੇ ਹੁਣ ਫਿਰ ਫਿਰ ਦੁਬਾਰੇ ਉਹਨੂੰ ਉੱਦਾਂ ਹੀ ਰਹਿਣ ਤਾ, ਨਵੇਂ ਚੈਨਲ 'ਤੇ ਦੁਬਾਰੇ ਪਾਇਆ ਤੇ ਫਿਰ ਅਪਲੋਡ ਹੋਇਆ। ਤੇ ਹੁਣ ਬਸ ਆਪਾਂ ਪਹੁੰਚਦੇ ਹਾਂ ਪੇਸ਼ਾਵਰ ਤੇ ਪੇਸ਼ਾਵਰ ਜਾ ਕੇ ਗੱਲਾਂ ਕਰਦੇ ਹਾਂ। ਸੂਰਜ ਬਸ ਚੱਲਿਆ ਥੱਲੇ। ਲਓ ਜੀ, ਨਹੀਂ ਤੂੰ ਆਹ ਦੇਖੋ ਜੀ, ਟਰੱਕ ਕਿੱਡਾ ਸੋਹਣਾ ਲਿਸ਼ਕਾਇਆ ਹੋਇਆ ਬਾਈ ਦਾ। ਇੱਕ ਉਹ ਖੜਾ ਟਰੱਕ ਨਹੀਂ ਆ, ਬੱਸ ਆ, ਪਰ ਬੜੀ ਸੋਹਣੀ ਬੱਸ ਆ। ਤੇ ਆਪਾਂ ਵਾਹਿਗੁਰੂ ਦੀ ਮਿਹਰ ਨਾਲ ਪੇਸ਼ਾਵਰ ਪਹੁੰਚ ਚੁੱਕੇ ਆ। ਆ ਦੇਖੋ ਬੱਸਾਂ ਕਿੱਡੀਆਂ ਸੋਹਣੀਆਂ। ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਆ। ਹੁਣੇ ਡੋਰ ਖੜਕਾਇਆ ਤੇ ਫੌਜੀ ਆਇਆ ਜਾਂ ਪੁਲਿਸ ਵਾਲਾ ਹੋਣਾ, ਤੇ ਉਹ ਕਹਿੰਦਾ ਤੁਹਾਡੇ ਨਾਲ ਕੋਈ ਨਹੀਂ ਆਇਆ? ਮੈਂ ਕਿਹਾ ਨਹੀਂ, अकेला ही हूँ। फिर वो अंदर गया, फिर अंदर से पाठी को, मतलब जो गुरुद्वारे के हैं सेवादार, उनको बुला कर लाएंगे, फिर दरवाज़ा खुलेगा। दरवाज़ा एक बार बंद कर दिया, ਦਰਵਾਜ਼ਾ ਇੱਕ ਵਾਰੀ ਬੰਦ ਕਰਤਾ। ਮੈਂ ਹਿੰਦੀ ਕਿੱਥੋਂ ਬੋਲਣ ਲੱਗ ਗਿਆ? ਮੈਨੂੰ ਤਾਂ ਅੱਗੇ ਗਾਲਾਂ ਕੱਢਦੇ ਲੋਕੀ ਹਿੰਦੀ ਬੋਲਦਾ। ਸੋ ਆਪਾਂ ਬਾਬਾ ਜੀ ਦੀ ਧਰਤੀ ਤੇ ਪਹੁੰਚ ਚੁੱਕੇ ਹਾਂ, ਇੱਥੇ ਗੁਰਦੁਆਰਾ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ। ਵਾਹਿਗੁਰੂ ਨੇ ਵਾਹਿਗੁਰੂ ਨੇ ਮਿਹਰ ਕੀਤੀ ਤੇ ਦਰਸ਼ਨ ਦੇ ਦਿੱਤੇ ਆ ਜੀ। ਪੇਸ਼ਾਵਰ ਦੇ ਵਿੱਚ ਵੀ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ। ਕਿਸਮਤ ਚੰਗੀ ਸੀ, ਸੇਵਾਦਾਰ ਜੀ ਜਿਹੜੇ ਇੱਥੋਂ ਦੇ ਪ੍ਰਬੰਧਕ ਨੇ, ਉਹ ਇੱਥੇ ਹੀ ਸੀਗੇ ਤੇ ਮੈਨੂੰ ਐਂਟਰੀ ਮਿਲ ਗਈ ਹੈ ਗੁਰਦੁਆਰਾ ਸਾਹਿਬ 'ਚ। ਹੁਣ ਆਪਾਂ ਬਿਰਾਜਮਾਨ ਹੁੰਨੇ ਆ, ਵਾਹਿਗੁਰੂ ਨੂੰ ਮੱਥਾ ਟੇਕਦੇ ਆ ਤੇ ਆਸ਼ੀਰਵਾਦ ਲੈਂਦੇ ਆ ਕੱਲ੍ਹ ਦੇ ਨਵੇਂ ਸਫ਼ਰ ਵਾਸਤੇ। ਲੋ ਜੀ, ਬਾਬਾ ਜੀ ਨੇ ਚਾਹ ਬਣਾ ਦਿੱਤੀ ਹੈ ਤੇ ਚੈੱਕ ਕਰੋ।
कड़क चाय।
ਕੜਕ ਚਾय, ਕੜਕ ਚਾय।
ਪਾਕਿਸਤਾਨ ਵਾਲਾ ਕੜਕ।
ਪਾਕਿਸਤਾਨ ਵਾਲਾ ਕੜਕ ਚਾय, ਗੁੜ ਵਾਲੀ ਚਾਹ। ਵਾਹਿਗੁਰੂ ਜੀ।
एक मिनट सबर में थोड़ा सा चने मने लाएंगे ना।
ਹਾਂ।
भाई साहब।
ਸੋ ਅਸੀਂ ਸਾਰੇ ਵੀਰਾਂ ਨੇ ਪ੍ਰਸ਼ਾਦਾ ਛਕ ਲਿਆ ਤੇ ਅਸੀਂ ਸ਼ਹਿਰ ਦੀ ਗੇੜੀ ਵੀ ਮਾਰ ਆਏ ਆ ਤੇ ਹੁਣ ਅਸੀਂ ਬੈਠੇ ਆ ਇੱਥੇ ਆਰਾਮ ਨਾਲ ਸਾਰੇ ਜਾਣੇ।
ਜਗਜੀਤ ਸਿੰਘ।
ਜਗਜੀਤ ਸਿੰਘ ਜੀ।
ਅਮਰਤ ਸਿੰਘ, ਦੀਦਾਰ ਸਿੰਘ।
ਦੀਦਾਰ ਸਿੰਘ।
ਨਾਸਰ ਖਾਨ।
ਨਾਸਰ ਖਾਨ ਜੀ।
मोती राम दास हो गए।
हाँ, मोती राम जी फिर आएंगे, तब मिलाएंगे मोती राम जी से।
जी।
सब हैं दिल के बड़े लोग हैं। ਮਜ਼ਾ ਆ ਗਿਆ।
ਸਪੈਸ਼ਲ।
ਰੱਬ ਨੇ ਲਿਖਿਆ ਹੁੰਦਾ ਤੁਹਾਨੂੰ ਕਿੱਥੇ ਭੇਜਣਾ ਤੇ ਰੱਬ ਨੇ ਇਹੋ ਜਿਹੀ ਜਗ੍ਹਾ ਤੇ ਭੇਜਿਆ, ਸਵਾਦ ਆ ਗਿਆ।
ਚਲੋ।
ਧੰਨ ਧੰਨ ਹੋ ਗਈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।